ਸਸਿਕਾਲ ਨਮਸਕਾਰ ਵਾਰਡਰ 40 ਤੇ ਤੇ ਅਗ ਲੱਗੀ ਸੀਗੀ ਔਰ ਇਹ ਕਾਰੋਬਾਰ ਵੀ ਕਰਦੇ ਨੇ ਘਰ ਤੇ ਇਹਨਾਂ ਕੋ ਕਾਫੀ ਸਬਾਨ ਪਿਆ ਸੀਗਾ ਔਰ ਮਸ਼ੀਨਾ ਵੀ ਸੀਗੀ ਸਲਾਈ ਵਾਲੀਆਂ ਸੋ ਅਗ ਲੱਗਣ ਦੇ ਨਾਲ ਉਹ ਬਹੁਤ ਨੁਕਸਾਨ ਹੋਇਆ ਮਸ਼ੀਨਾ ਦਾ ਨੁਕਸਾਨ ਹੋਇਆ ਇੱਕ ਕਮਰੇ ਛੱਤ ਜਿਹੜੀ ਸੀ ਬਾਲਿਆਂ ਵਾਲੀ ਉਹ ਸੜ ਗਈ ਆ ਔਰ ਦੂਜੇ ਕਪੜੇ ਮਗਰ ਤਾਂ ਬਹੁਤ ਨੁਕਸਾਨ ਹੋਇਆ ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਪਤਾ ਲੱਗ ਗਿਆ ਔਰ ਆਂਡੀਆਂ ਗਵੰਡੀਆਂ ਨੇ ਆ ਕੇ ਇਹਨਾਂ ਨੂੰ ਬਾਹਰ ਕੱਢਿਆ ਜਾਨ ਬਚਾਈ ਨਦੀ ਅਗ ਬੁਝਾਈ ਤਾਂ ਗਲੀਆਂ ਨੇ ਤਾਂ ਗਲੀਆਂ ਫਾਇਰ ਬ੍ਰਿਗੇਡ ਦਾ ਆਉਣਾ ਬਹੁਤ ਔਖਾ ਹੋ ਜਾਂਦਾ ਸੋ ਮੈਂ ਦੱਸਿਆ ਸੀ ਕਿ ਹਰਮੀਤ ਜੀ ਨੂੰ ਕਿ ਆਪਣੇ ਫੰਡਸ ਤੋਂ ਲੋਨ ਜਿਹੜੇ ਸਾਨੂੰ ਮਿਲਦੇ ਨੇ ਉਹ ਚੋਂ ਜਾਂ ਜਿਹੜੇ ਫੰਡਸ ਨਾਲ ਨੰਬਰ ਸੇ ਡਿਵੈਲਪਮੈਂਟ ਵਾਸਤੇ ਆ ਰਹੇ ਨੇ ਉਹਦੇ ਛੋਟੀ ਗੱਡੀ ਡਿਫੀਨਿਟਲੀ ਅਸੀਂ ਜਿਹੜੀ ਸੇਵਾ ਸੰਪਤੀ ਫਾਇਰ ਬ੍ਰਿਗੇਡ ਹੈ ਉਹਨਾਂ ਨੂੰ ਲੈ ਕੇ ਦਾਂਗੇ ਸੋ ਉਹਦੇ ਨਾਲ ਕਿਹਾ ਕਿ ਇੱਕ ਤੇ ਸਭ ਤੋਂ ਪਹਿਲਾਂ ਪਹੁੰਚ ਜਾਂਦੇ ਨੇ ਸ਼ਹਿਰ ਜਾਂਦੇ ਨੇ ਪਰ ਸਾਡੇ ਤੇ ਫਾਇਰ ਬ੍ਰਿਗੇਡ ਬੈਕਸਾਈਡ ਤੇ ਵੀ ਆ ਗਈ ਸੀ ਨਾ ਜੀ ਜੀ ਹਾਂ ਤਾਂ ਫਿਰ ਬੈਕਸਾਈਡ ਤੇ ਫਾਇਰ ਬ੍ਰਿਗੇਡ ਆ ਤਾਂ ਹੀ ਸਾਡਾ ਬਚਾਅ ਹੋ ਗਿਆ ਜੀ ਨਹੀਂ ਤੇ ਆਪਣਾ ਨੁਕਸਾਨ ਚ ਪਰ ਕਿਉਂਕਿ ਸੋ ਲੰਬੀ ਪਾਈਪ ਲਾ ਕੇ ਆਉਣਾ ਪੈਂਦਾ ਇੱਥੇ ਸੋ ਇਹ ਹੈ ਪਰ ਆਪਾਂ ਛੋਟੇ ਟਰੱਕ ਸਾਨੂੰ ਸ਼ਹਿਰ ਦੇ ਅੰਦਰ ਵਾਸਤੇ ਜ਼ਰੂਰ ਚਾਹੀਦੇ ਨੇ ਜੀ ਇਹਨਾਂ ਦਾ ਜਿਹੜੀ ਛੱਤ ਹੈ ਉਹ ਡੈਫੀਨਿਟਲੀ ਪੈ ਜਾਏਗੀ ਸਾਡੇ ਫੰਡਸ ਆ ਰਹੇ ਨੇ ਮਿਲ ਕੇ ਹਫ਼ਤੇ ਤੱਕ ਪਹੁੰਚ ਜਾਣਗੇ ਸੜਕੋ ਐਸ ਸੋਨ ਐਸ ਫੰਡਸ ਆਉਂਦੇ ਅਸੀਂ ਇਹਨਾਂ ਛੱਤ ਪਾ ਦਾਂਗੇ ਤੇ ਡੀਸੀ ਕੋ ਰਿਕੁਐਸਟ ਕਰਕੇ ਅਸੀਂ ਉਹਨਾਂ ਨੂੰ ਫੰਡਸ ਉਹਨਾਂ ਪਾਕਿਸਤਾਨ ਨੂੰ ਦੇਣ ਡਿਜ਼ਾਸਟਰ ਲੀਵ ਦੇ ਵਿੱਚ ਮੈਂ ਤੇ ਇਹ ਕਿਹਾ ਜਾਵਾ ਜੀ ਜੇ ਐਮਐਲ ਸਰ ਆਏ ਨੇ ਜੋ ਹਾਣਾ ਬਾਰੇ ਗੱਲ ਇਹਨੇ ਆਪਣੇ ਬਾਰੇ ਪੂਰਾ ਖਰਾਬ ਉਤਰਾਂ ਬਾਕੀ ਸਾਡੇ ਮਨ ਖਾਲੀ ਬਲੇ ਸਾਡਾ ਵੀ ਕੋਈ ਨੁਕਸਾਨ ਨਹੀਂ ਹੋਇਆ ਉਹ ਕਹਾਂਗੇ ਗੇਂਦਹੜੀ ਸ਼ਾਤ ਬਦਲਾਈ ਜਾਏਗੀ ਤੁਹਾਨੂੰ ਪ੍ਰੋਬਲਮ ਫੜ ਦਿੱਤਾ ਜਾਏਗਾ ਬਾਕੀ ਜੋ ਆਡੇ ਵੱਲੋਂ ਆਪਣੀ ਜੀ ਹੈਲਪ ਹੋ ਸਕਦੀ ਤਰੀ ਕਰਾਂਗੇ ਸਾਰੀ ਹੋਰ ਕੋਈ ਆ ਹੁਣ ਤੱਕ ਨਹੀਂ ਇਸ ਤਲਾਗ ਹਿਤੋਂ ਹੋਰ ਕੋਈ ਨਹੀਂ ਆ ਸਿਰਫ ਡੇਲੀ ਬੋਸ ਵਾਲੇ ਆਏ ਸੀ ਉਹਨਾਂ ਨੇ ਮੇਰੀ ਕਾਫੀ ਹਲਪ ਕਰਾਈ ਹੈ ਅੱਛਾ ਤੇ ਪਰਮੇਰ ਸਿੰਘ ਭਾਜੀ ਐਡਵਰਡ ਦੇ ਭਾਜੀ ਚਮਨਜੀਤ ਸਿੰਘ ਉਹਨਾਂ ਨੇ ਮੇਰੀ ਕਾਫੀ ਹਲਪ ਕਰਾਈ ਹੈ ਉਹਨਾਂ ਨੇ ਕਾਫੀ ਲੋਕਾਂ ਮੇਰਾ ਨੰਬਰ ਵੀ ਦਿੱਤਾ ਹੈ ਇਹਨੇ ਕਾਫੀ ਮੇਰੀ ਹੈਲਪ ਕੀਤੀ ਜੀ ਐਮਐਲਏ ਤੋਂ ਇਲਾਵਾ ਹੋਰ ਕੋਈ ਸਭ ਨਹੀਂ ਇਸ ਤੋਂ ਇਲਾਵਾ ਕੋਈ ਨਹੀਂ ਹੈ ਸਤਾਈ ਮੰਨ ਨੂੰ ਥੋੜਾ ਬੋਤਾ ਖੁਸ਼ੀ ਹੈ ਕਿ ਕੋਈ ਕੁਛ ਕਿਸੇ ਨਾ ਦਾ ਸਾਥ ਲਿਆ ਅੱਜ ਮਨ ਸੱਲੀ ਹੈ ਕਿ ਕੋਈ ਨਾ ਕੋਈ ਮੇਰਾ ਸਾਥ ਦੇ ਨਾਲ ਖੜਾ ਹੈ ਬੰਦਿਆਂ ਨਾਲ ਜੂਲ ਦਿੱਤਾ ਜਾਏਗਾ ਇਸੇ ਵਾਂਚ ਵਿੱਚ ਮੈਂ ਪੰਜ ਖੁਸ਼ੀ ਹੈ ਉਸ ਤਾ ਉਹ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਸੀਗਾ ਟੋਟਲ ਮੇਰਾ ਭਾਈ ਦਾ ਕਰ ਨਹੀਂ ਕਰ ਟੋਟਲੀ ਸਾਰਾ ਮੇਰਾ ਚਾਤ ਤੋਂ ਪਹਿਲਾਂ ਹੰਸਾ ਹੋਇਆ ਜਿਹੜੇ ਲੋਕਾਂ ਦੇ ਵਿੱਚ ਕੱਪੜੇ ਸੀ ਮੇਰਾ ਸਾਰਾ ਸਮਾਨ ਸੀ ਪਰ ਤਾਂ ਜੋ ਬਾਈ ਯੂਜ਼ ਕਰਦਾ ਸੀ ਸਾਰਾ ਆਪਣੇ ਵਾਹਗੀ ਦੇ ਵਿੱਚ ਪਲਸ ਐਮਐਲਏ ਸਾਹਿਬ ਨੇ ਕੀ ਕੀ ਪ੍ਰੋਸਾਧ ਦਿੱਤਾ ਐ ਐਮਐਲਏ ਸਾਹਿਬ ਨੇ ਮੇਰੀ ਛੱਤ ਬਣਵਾ ਲਾਉਂਦਾ ਮੈਨੂੰ ਪ੍ਰੋਸਾ ਦਿੱਤਾ ਵਾਦਾ ਕੀਤਾ ਵੀ ਮੇਨਾਂ ਕੁਛ ਕਦੇ ਤੁਹਾਨੂੰ ਫਾਂਡ ਵੀ ਦਵਾਏ ਜਾਵਾਂਗੇ ਕਿਰੇ ਮਤਲਬ ਜੋ ਸਾਡੇ ਫੈਮਿਲੀ ਨੂੰ ਨੁਕਸਾਨ ਆਇਆ ਜੋ ਵੀ ਆਇਆ ਹੋਆ ਹੋਰ ਵੀ ਕਹਿੰਦਾ ਜੇ ਕੁਛ ਹੋਇਆ ਆਪਣੇ ਕੋਲ ਵੀ ਆਪਣੇ ਕੋਲ ਵੀ ਫਾਂਡਾ ਹੀ ਦਵਾਵਾਂਗੇ ਨੀਜੀ ਫਾਂਡ ਦਵਾਵਾਂਗੇ ਜਿਹਨਾਂ ਦਾ ਰਿਕਾਰਡ ਕੁਛ ਕਰਦਾ ਹੋਰ ਕੁਛ ਹੋਵੇ